ਮਿਲ ਕੇ ਵਿਚਾਰ ਕਰਨੀ ਹੈ, ਕਿਹਦਾ ਕਿੰਨਾ ਦੋਸ਼ ਹੈ, ਕਿਹਦਾ ਕਿੰਨਾ ਦੋਸ਼ ਹੈ, ਕਿਹਨੇ ਕੀ ਕੀਤਾ। ਮੈਂ 16 ਦਿਨ ਮਿਨਿਸਟਰ ਰਹੀ ਹਾਂ। ਮੈਂ ਤੁਹਾਨੂੰ ਕਹਿ ਤੇ ਰਹੀ ਹਾਂ ਕਿ ਮੈਂ 16 ਦਿਨ ਮਿਨਿਸਟਰ ਰਹੀ ਹਾਂ। ਉਹਨਾਂ 16 ਦਿਨਾਂ ਦੇ ਦੌਰਾਨ ਇਹ ਮਸਲੇ ਹੀ ਨਹੀਂ ਆਏ, ਇਹ ਚਰਚਾ ਹੀ ਨਹੀਂ ਕੋਈ ਆਈ। ਅਸੀਂ ਕੁਝ ਨਹੀਂ ਕਹਿ ਸਕਦੇ। ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਏ ਹਾਂ। ਜਿਹੜੀ ਅਸੀਂ ਇੱਥੇ ਫਰਿਆਦ ਕੀਤੀ ਸੀ, ਉਹਦੇ ਸਬੰਧ ਵਿੱਚ ਸਿੰਘ ਸਾਹਿਬ ਜੀ ਨੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਸੀ, ਕਿਉਂਕਿ ਹੁਕਮ ਹੋਇਆ ਸੀ ਵੀ ਜਿਹੜੇ 2007 ਤੋਂ 2017 ਤੱਕ ਕੈਬਨਿਟ ਵਿੱਚ ਵਜ਼ੀਰ ਰਹੇ ਹੈ, ਉਹ ਆਪਣਾ ਆਪਣਾ ਸਪਸ਼ਟੀਕਰਨ ਦੇਣ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ 2007 ਤੋਂ 2012 ਤੱਕ ਨਾ ਮੈਂ ਐਮਐਲਏ ਸੀ ਤੇ ਨਾ ਮੈਂ ਵਜ਼ੀਰ ਸੀ। 2012 ਵਿੱਚ ਮੈਂ 14 ਮਾਰਚ ਨੂੰ ਸਹੁੰ ਚੁੱਕੀ ਹੈ ਕੈਬਨਿਟ ਦੀ ਤੇ 30 ਮਾਰਚ ਨੂੰ ਮੈਂ ਅਸਤੀਫਾ ਦਿੱਤਾ। ਤੇ ਉਹ 16 ਦਿਨਾਂ ਦੇ ਦੌਰਾਨ ਮੇਰੀ ਹੋਂਦ ਵਿੱਚ ਨਾ ਹੀ ਕੋਈ ਐਸਾ ਚਲੰਤ ਮਸਲਾ ਆਇਆ ਜਿਸ ਦੇ ਅੱਜ ਸਾਰੇ ਮਸਲੇ ਪੈਦਾ ਹੋਏ, ਜਿਹਦੇ ਅੱਜ ਗਲਤੀਆਂ ਗੁਨਾਹਾਂ ਦੀ ਚਰਚਾ ਕੀਤੀ ਜਾ ਰਹੀ ਹੈ। ਉਹਨਾਂ 16 ਦਿਨਾਂ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਆਈ ਜਿਹਦੇ ਵਿੱਚ ਮੇਰੀ ਕੋਈ ਸਲਾਹ ਹੋਵੇ ਜਾਂ ਸੁਝਾਅ ਹੋਵੇ ਜਾਂ ਕਿਸੇ ਕਾਰਵਾਈ ਵਿੱਚ ਮੇਰਾ ਫੈਸਲੇ ਵਿੱਚ ਮੈਂ ਹੋਵਾਂ। ਸੋ ਉਹ ਮੈਂ ਬੇਨਤੀ ਕਰਕੇ ਚੱਲੀ ਹਾਂ ਕਿ ਮੇਰਾ ਇੰਨਾ ਕੁ ਰੋਲ ਹੈ, 16 ਦਿਨ ਮੈਂ ਵਜ਼ੀਰ ਰਹੀ ਹਾਂ ਤੇ ਸਿੰਘ ਸਾਹਿਬ ਜੀ ਸਮੇਂ-ਸਮੇਂ ਦੇ ਨਾਲ ਜਦੋਂ ਵੀ ਕੋਈ ਪੰਥਕ ਮਰਿਆਦਾ ਦੀ ਗੱਲ ਆਈ ਹੈ, ਗੁਰਮਤਿ ਸਿੱਖ ਰਹਿਤ ਮਰਿਆਦਾ ਦੀ ਗੱਲ ਆਈ ਹੈ, ਜਦੋਂ ਕੋਈ ਪੰਥਕ ਮਸਲੇ ਦੀ ਗੱਲ ਆਈ ਹੈ, ਮੈਂ ਹਮੇਸ਼ਾ ਹੀ ਉਹਦੇ ਵਾਸਤੇ ਪਹਿਰੇਦਾਰੀ ਕੀਤੀ ਹੈ ਤੇ ਡਟ ਕੇ ਖਲੋਤੀ ਹੈ। ਭਾਵੇਂ ਸਾਰੀ ਸੰਗਤ ਨੂੰ ਪਤਾ ਹੈ ਕਿ ਇੱਕ ਵਾਰੀ ਜਿਹੜੇ ਜਥੇਦਾਰ ਸਨ ਗਿਆਨੀ ਪੂਰਨ ਸਿੰਘ ਜੀ, ਉਹਨਾਂ ਨੇ ਵੀ ਗਲਤੀ ਕੀਤੀ ਸੀ, ਉਹਨਾਂ ਨੇ ਮਰਿਆਦਾ ਦਾ ਘਾਣ ਕੀਤਾ ਸੀ ਤੇ ਮੈਂ ਉਹਨਾਂ ਅੱਗੇ ਵੀ ਡਟ ਕੇ ਖਲੋ ਗਈ ਸੀ। ਇਹ 2000 ਦੀ ਗੱਲ ਹੈ। ਕਦੀ ਵੀ ਕਿਸੇ ਮਸਲੇ ਵਿੱਚ ਐਗਜ਼ੈਕਟਿਵ ਵਿੱਚ ਗੱਲ ਆਈ ਹੈ ਜਾਂ ਪੰਥਕ ਤੌਰ ਤੇ ਆਈ ਹੈ, ਮੈਂ ਹਮੇਸ਼ਾ ਹੀ ਆਪਣੇ ਪਹਿਰੇਦਾਰੀ ਕਰਕੇ ਆਪਣਾ ਜੀਵਨ ਨਿਭਾਇਆ। ਤੇ 550 ਸਾਲਾਂ ਦੇ ਵਿੱਚ ਸ਼ਤਾਬਦੀ ਆਈ, ਉੱਥੇ ਵੀ ਬਹੁਤ ਸਾਰੀਆਂ ਗੱਲਾਂ ਆਈਆਂ ਜਿੱਥੇ ਮਰਿਆਦਾ ਦੀ ਗੱਲ ਸੀ, ਜਿੱਥੇ ਬਾਣੀ ਦੀ ਵਿਚਾਰ ਦੀ ਗੱਲ ਸੀ, ਜਿੱਥੇ ਉੱਥੇ ਬਾਣੀ ਵਿੱਚ ਚੇਂਜ ਕਰਨ ਦੀ ਗੱਲ ਸੀ, ਮੈਂ ਉੱਥੇ ਵੀ ਡਟ ਕੇ ਖੜੀ ਹੋਈ। ਕਿਉਂਕਿ ਸਾਡੇ ਮਨ 'ਚ ਇੱਕੋ ਹੀ ਗੱਲ ਹੈ, ਪਿੱਛੇ ਜਦੋਂ ਇੱਥੇ ਮਸਲਾ ਆਇਆ ਸੀ ਕਿ ਮਾਫੀ ਕਿਸ ਤਰ੍ਹਾਂ ਮੰਗੀ ਜਾਂਦੀ ਹੈ, ਉਦੋਂ ਵੀ ਮੈਂ ਬੋਲੀ ਹੈ ਕਿ ਮਾਫੀ ਮੰਗਣ ਦਾ ਢੰਗ ਇੱਕੋ ਹੀ ਹੈ, ਜੋ ਸਾਡੀ ਰੀਤ ਹੈ, ਜੋ ਸਾਡੀ ਪਰੰਪਰਾ ਹੈ, ਜੋ ਸਾਡੀ ਮਰਿਆਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ ਹੁੰਦਾ ਹੈ। ਤੇ ਫਸੀਲ ਤੋਂ ਸਾਡੇ ਸਿੰਘ ਸਾਹਿਬਾਨ ਸਾਨੂੰ ਸੁਣਦੇ ਹੈ ਤੇ ਸਾਨੂੰ ਸਜ਼ਾ ਲਾਉਂਦੇ ਹੈ। ਸੋ ਅੱਜ ਮੈਂ ਇਸ ਗੱਲ ਦਾ ਸਕੂਨ ਮਹਿਸੂਸ ਕਰਦੀ ਹਾਂ ਕਿ ਕਮ ਸੋ ਕਮ ਹੋਰ ਕੁਝ ਨਹੀਂ ਤਾਂ ਵਿਧੀ ਵਿਧਾਨ ਤੇ ਅੱਜ ਕੌਮ ਨੂੰ ਪਤਾ ਲੱਗੀ, ਵਿਧੀ ਵਿਧਾਨ ਤੇ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੀ। ਔਰ ਇਸ ਗੱਲ ਦਾ ਵੀ ਮੈਨੂੰ ਦਿਲਾਸਾ ਹੈ, ਆਸਰਾ, ਹੌਸਲਾ ਹੈ ਕਿ ਜਿਹੜੀ ਗੱਲ ਲੋਕਾਂ ਵਿੱਚ ਚਰਚਾ ਬਣ ਗਈ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਕੋਈ ਮੰਨਦਾ ਹੀ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਮਰਜ਼ੀ ਕਰੀ ਜਾਣ, ਕੋਈ ਪਰਵਾਹ ਨਹੀਂ ਕਰਦਾ। ਲੇਕਿਨ ਅੱਜ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ, ਸਾਰੇ ਧਰਮਾਂ ਦੇ ਲੋਕਾਂ ਨੂੰ, ਕਿ ਇੱਕ ਮਹਾਨ ਤਖਤ ਹੈ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਸਾਰੀ ਕੌਮ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਕੋਈ ਫੈਸਲਾ ਹੁੰਦਾ ਹੈ ਤੇ ਤਖਤ ਤੋਂ ਆਵਾਜ਼ਾ ਆਉਂਦਾ ਹੈ, ਸੰਦੇਸ਼ ਦਿੱਤਾ ਜਾਂਦਾ, ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ, ਆਦੇਸ਼ ਦਿੱਤਾ ਜਾਂਦਾ ਜਾਂ ਕੋਈ ਸਜ਼ਾ ਦਿੱਤੀ ਜਾਂਦੀ ਹੈ। ਹਰ ਸਿੱਖ ਨੂੰ, ਵੱਡਾ ਹੋਵੇ, ਛੋਟਾ ਹੋਵੇ, ਵੱਡਾ ਰਾਜੇ ਮਹਾਰਾਜੇ ਵੀ ਹੋਣਗੇ, ਉਹਨਾਂ ਨੂੰ ਵੀ ਸਿਰ ਨਿਵਾਉਣਾ ਪਏਗਾ। ਸੋ ਅਸੀਂ ਵੀ ਬੇਨਤੀ ਕਰਨ ਆਏ ਹਾਂ ਕਿ ਸਾਡੇ ਪ੍ਰਤੀ ਵੀ ਕੋਈ ਹੁਕਮ ਹੋਵੇ ਸਿੰਘ ਸਾਹਿਬ ਜੀ ਦਾ, ਅਸੀਂ ਮਿਲ ਕੇ ਵਿਚਾਰ ਕਰਨੀ ਹੈ ਕਿਹਦਾ ਕਿੰਨਾ ਦੋਸ਼ ਹੈ, ਕਿਹਦਾ ਕਿੰਨਾ ਦੋਸ਼ ਹੈ, ਕਿਹਨੇ ਕੀ ਕੀਤਾ। ਮੈਂ 16 ਦਿਨ ਮਿਨਿਸਟਰ ਰਹੀ ਹਾਂ। ਮੈਂ ਤੁਹਾਨੂੰ ਕਹਿ ਤੇ ਰਹੀ ਹਾਂ ਕਿ ਮੈਂ 16 ਦਿਨ ਮਿਨਿਸਟਰ ਰਹੀ ਹਾਂ। ਉਹਨਾਂ 16 ਦਿਨਾਂ ਦੇ ਦੌਰਾਨ ਇੱਕ ਮਸਲਾ ਹੀ ਨਹੀਂ ਆਏ, ਇਹ ਚਰਚਾ ਹੀ ਨਹੀਂ ਕੋਈ ਆਈ, ਕੋਈ ਐਸੀ ਬਿਪਤਾ ਹੀ ਨਹੀਂ ਬਣੀ। ਇਸ ਕਰਕੇ ਮੈਂ ਸਮਝਦੀ ਹਾਂ ਉਹ ਜੋ ਕਰਨਗੇ ਸਾਨੂੰ ਹੁਕਮ ਪ੍ਰਵਾਨ ਹੈ। ਬਾਕੀ ਮੈਂ ਕੋਈ ਦਿਸ਼ਾ ਨਿਰਦੇਸ਼ ਨਹੀਂ ਦੇ ਸਕਦੀ। ਮੈਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਸਲਾਹ ਦੇ ਸਕਦੀ ਹਾਂ, ਨਾ ਮੈਂ ਕੋਈ ਸੁਝਾਅ ਦੇ ਸਕਦੀ ਹਾਂ। ਇਹ ਉਹਨਾਂ ਦੀ ਮਰਜ਼ੀ ਹੈ, ਜਿਨ੍ਹਾਂ ਕੋਲੋਂ ਉਹਨਾਂ ਸੁਝਾਅ ਲੈਣਾ ਹੋਵੇ ਉਹ ਲੈ ਸਕਦੇ ਹੈ, ਲੇਕਿਨ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਹਨੂੰ ਦਿਸ਼ਾ